ਸ਼੍ਰੀ ਵਾਰੀ ਸਹਜ ਜੀ ਤੇ ਲੰਗਰ ਕਰ ਰਹੇ ਦੁਜਾ ਮਹੱਲਾ ਪੰਜਵਾਂ ਤਦ ਬੇ ਦੁਜਾ ਨਹੀਂ ਕੋਏ ਤੁਮ ਕਰਤਾਰ ਕਰਿ ਸੋ ਹੋਏ ਸਦਾ ਸਦਾ ਜਪਦਾ ਨੰਗ ਇਕ ਤਦ ਬੇ ਦੁਜਾ ਨਹੀਂ ਕੋਏ ਤੂੰ ਕਰ ਕਰੇ ਸੋ ਹੋਏ ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਬ ਨਨਕ ਇਕ ਸਭ ਉਪਰ ਪਰਮ ਦਾਤਾਰ ਤੇ ਤੇ ਕ ਤੇਰਾ ਦਾਰ ਰਹਾ ਹੈ ਤੂ ਹੈ ਤੂ ਰੋਵਨ ਹਾਰਾ ਅਕਮ ਅਗਦ ਉੱਚ ਆਪਾਨ ਜੋਤ ਦੇ ਸੇਵੇਂ ਤਨ ਬਹੁ ਦੁੱਖ ਨਾ ਹੈ ਗੁਰ ਪ੍ਰਸਾਦ ਨਾਮ ਕੁਣਗਾ ਹੈ ਜੋਤੀ ਸੋ ਤੇਰਾ ਨਨ ਲੂਪ ਸਿਮਰ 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 ਜਨ ਸੋਏ ਨਾਨਕ ਕਰਮ ਪਰਮਤ ਹੋਏ ਜਿਨ ਜਪਿਆ ਤਿਸ ਕੋ ਬਰਹਾਰ ਤਿਸ ਕੇ ਸੰਗ ਦਰੇ ਸੰਸਾਰ ਕਉ ਪ੍ਰਭ ਲੋਚਾ ਪੂਰ ਸੰਤ ਜਨਾਂ ਕੀ ਬਾਛੋ ਧੂਰਾ ਜਿਨ ਜਪਿਆ ਤਿਸ ਕੋ ਬਧਾਰ ਤਿਸ ਕੇ ਸਰੂਪ ਤੇਰੇ ਸੰਸਾਰ ਕਉ ਨਨਕ ਪ੍ਰਭ ਲੋਚਾ ਪੂਰ سنت جنا کی واحجہ